ਹੂੰ।
ਦੱਸ ਦੱਸ।
ਨਹੀਂ, ਸਰਪੰਚਾਂ ਨੇ ਹੈ ਭੈਣੇ, ਸਰਪੰਚਾਂ ਨੇ ਕੀ ਕੁਛ ਖਾਧਾ ਦੱਸੀ।
ਦੱਸ ਹੁਣ।
ਦੱਸ ਦੇ ਹੁਣ।
ਲੈ, ਉਦੋਂ ਤਾਂ ਬਥੇਰੇ ਕਿ ਲੈਟਰੀਆਂ।
ਸੱਚ, ਤੂੰ ਤਾਂ ਮੇਰੀ ਭਾਬੀ ਲੱਗਦੀ ਹੈ। ਭਾਬੀ, ਦੱਸੀ ਕੀ ਖਾਧਾ ਸਰਪੰਚਾਂ ਨੇ, ਦੱਸ ਦੇ। ਨਹੀਂ, ਤੁਹਾਨੂੰ ਕੀ ਨਹੀਂ ਦਿੱਤਾ ਸਰਪੰਚ ਨੇ?
ਸਾਨੂੰ ਕਿਹੜਾ ਕੁਛ ਦਿੱਤਾ?
ਕੀ ਕੀ ਚੀਜ਼ ਨਹੀਂ ਦਿੱਤੀ ਤੁਹਾਨੂੰ?
ਕੁਛ ਵੀ ਨਹੀਂ ਦਿੱਤਾ।
ਨਹੀਂ, ਖਾ ਕੀ ਗਏ ਤੁਹਾਡਾ ਸਰਪੰਚ?
ਬਥੇਰੀਆਂ ਲੈਟਰੀਆਂ ਖਾ ਗਏ।
ਕੀ ਕੀ ਖਾ ਗਏ?
ਲੈਟਰੀਆਂ।
ਲੈਟਰੀਆਂ ਖਾ ਗਏ?
ਖਾਧੀਆਂ ਗਰਾਂਡਾਂ ਦੇ।
ਸੱਚੀ ਖਾ ਗਏ ਲੈ?
ਮੈਂ ਤਾਂ ਕਹਿੰਦਾ ਟੱਟੀਆਂ ਖਾ ਗਏ ਸਾਰੀਆਂ ਹੀ।
ਸਾਰੀਆਂ ਹੀ ਖਾ ਗਏ?
ਮੈਂ ਤਾਂ ਹੁਣ ਵੀ ਕਹਿ ਦਿੰਦੀ ਹਾਂ।
ਰਾਮੇ ਨਾਲ ਗੱਲ ਹੋਈ ਸੀ ਰਾਜੂ ਇਹ।
ਹਾਂ।
ਰਾਮੇ ਨਾਲ ਗੱਲ ਹੋਈ ਸੀਗੀ।
ਅੱਛਾ।
ਕੋਈ ਆਇਆ ਸੀ ਮੰਤਰੀ ਤੇ ਉਹ ਕਹਿੰਦਾ ਕਿ ਨਾ ਦਾ ਕਿ ਸਾਨੂੰ ਨਾਲੀਆਂ ਵੀ ਖਾ ਗਏ ਸਾਡੀਆਂ ਤੇ ਕਿ ਟੱਟੀਆਂ ਵੀ ਖਾ ਗਏ, ਕੋਈ ਸਾਨੂੰ।
ਉਹ ਤਾਂ ਐਂ ਹੀ ਪੁੱਛੇ ਨੇ।
ਅੱਛਾ, ਟੱਟੀਆਂ ਵੀ ਖਾ ਗਏ ਹੈਂ। ਬਈ।
ਮੈਂ ਤਾਂ ਬੁੜੀਆਂ ਬੁੱਢੇ।
ਹਾਂਜੀ ਮਿੱਤਰੋ, ਸਰਪੰਚ ਪਹਿਲਾਂ ਸਰਪੰਚਾਂ ਨੇ ਬਹੁਤ ਕਹਿੰਦੇ ਟੱਟੀਆਂ ਤੇ ਲੈਟਰੀਨਾਂ ਖਾਧੀਆਂ, ਤੇ ਵੀਰੋ ਹੁਣ ਵਾਲੇ ਸਰਪੰਚੋ ਜਿਹੜੇ ਬਣਦੇ ਆ ਤੁਸੀਂ ਤੇ ਬਈ ਟੱਟੀਆਂ ਨਾ ਖਾਇਓ ਯਾਰ, ਟੱਟੀਆਂ।
ਵੀ ਵੋਟ ਨਹੀਂ ਪਾਉਣੀ।
ਹੁਣ ਨਹੀਂ ਖਾਣ ਦੇਣੀਆਂ।
ਹੁਣ ਤੁਹਾਨੂੰ ਟੱਟੀਆਂ ਨਹੀਂ ਖਾਣ ਦੇਣੀਆਂ ਭਗਵੰਤ ਮਾਨ ਨੇ, ਤੇ ਵੇਖਿਓ ਕਿਤੇ ਅੱਗੇ ਵਾਲੀ ਗੱਲ ਤਾਂ ਨਹੀਂ ਬਣਨੀ, ਸਮਝ ਗਏ?
ਹੁਣ ਚੱਕ ਚੱਕ ਕੇ ਖਾਣੀਆਂ ਪੈਣੀਆਂ।
ਕਹਿੰਦੇ ਹੁਣ ਤਾਂ ਚੱਕ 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 ਕੇ ਖਾਣੀਆਂ ਪੈਣੀਆਂ।